ਅੱਜ ਅਸੀਂ ਮੌਜੂਦ ਹਾਂ ਨਵਾਂ ਸ਼ਹਿਰ ਦੇ ਪਿੰਡ ਚੱਕ ਗੁਰੂ ਵਿਖੇ, ਜਿੱਥੇ ਇਸ ਪਿੰਡ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ, ਔਰ ਤੁਹਾਨੂੰ ਇੱਥੇ ਦੇ ਅਸੀਂ ਦਿਖਾ ਰਹੇ ਹਾਂ ਦ੍ਰਿਸ਼ ਕਿ ਜਿੱਥੇ ਕਿ punjab ਸਰਕਾਰ ਵੱਖ-ਵੱਖ ਸ਼ਹਿਰਾਂ ਵਿੱਚ ਐਮੀਨੈਂਸ ਸਕੂਲ ਦੇ ਉਦਘਾਟਨ ਕਰ ਰਹੀ ਹੈ, ਉੱਥੇ ਹੀ ਪਿੰਡਾਂ ਦੇ ਸਕੂਲਾਂ ਦੀ ਜਿਹੜੀ ਹਾਲਤ ਹੈ ਉਹ ਤਰਸਯੋਗ ਹੈ। ਇਹ ਜਿਹੜਾ ਸਕੂਲ ਹੈ ਪਿੰਡ ਦਾ ਬਿਲਕੁਲ ਬੰਦ ਪਿਆ ਹੈ। 1, 1.5, 2 ਸਾਲ ਤੋਂ ਕਹਿ ਦੱਸ ਰਹੇ ਨੇ ਪਿੰਡ ਵਾਸੀ ਕਿ ਇਹ ਸਕੂਲ ਵਿੱਚ ਨਾ ਤਾਂ ਕੋਈ ਅਧਿਆਪਕ, punjab ਸਰਕਾਰ ਨੇ ਕੋਈ ਅਧਿਆਪਕ ਦਿੱਤਾ ਔਰ ਨਾ ਹੀ ਇੱਥੇ ਦੀ ਕੋਈ ਇਸ ਸਕੂਲ ਵੱਲ ਕੋਈ ਧਿਆਨ punjab ਸਰਕਾਰ ਦੇ ਰਹੀ ਹੈ। ਤੁਹਾਨੂੰ ਦ੍ਰਿਸ਼ ਦਿਖਾਵਾਂਗੇ ਕਿ ਇਸ ਵੇਲੇ ਜਿਹੜੀ ਹੈ ਇਸ ਸਕੂਲ ਦੇ ਜਿਹੜਾ ਕਮਰਿਆਂ ਨੂੰ ਜਿੰਦੇ ਲੱਗੇ ਹੋਏ ਨੇ ਔਰ ਇੱਥੇ ਕੋਈ ਵੀ ਬੱਚਾ ਨਹੀਂ ਪੜ੍ਹ ਰਿਹਾ ਔਰ ਕਾਫੀ ਟਾਈਮ ਤੋਂ ਇਹ ਸਕੂਲ ਬੰਦ ਪਿਆ ਹੈ। Punjab ਸਰਕਾਰ ਨੂੰ ਪਿੰਡਾਂ ਦੇ ਸਕੂਲਾਂ ਵੱਲ ਵੀ ਧਿਆਨ ਦੇਣ ਦੀ ਲੋੜ ਹੈ। ਇੱਥੇ ਅਧਿਆਪਕ ਜਿਹੜੇ ਨੇ ਉਹ ਉਹਨਾਂ ਨੂੰ ਪ੍ਰੋਵਾਈਡ ਕਰਾਵੇ ਤਾਂ ਕਿ ਜਿਹੜੇ ਆ ਪਿੰਡਾਂ ਦੇ ਬੱਚੇ ਜਿਹੜੇ ਨੇ ਉਹ ਆਪਣੇ ਹੀ ਪਿੰਡ ਦੇ ਸਕੂਲਾਂ ਵਿੱਚ ਪੜ੍ਹ ਸਕਣ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪਿੰਡ ਦੇ ਹੀ ਬੱਚੇ ਜਿਹੜੇ ਨੇ ਨਾਲ ਦੇ ਪਿੰਡਾਂ ਵਿੱਚ ਜਿਹੜੇ ਨੇ ਪੜ੍ਹਨ ਜਾ ਰਹੇ ਨੇ, ਉਹਨਾਂ ਨੂੰ ਕਾਫੀ ਦਿੱਕਤਾਂ ਔਰ ਪਰੇਸ਼ਾਨੀਆਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ। ਛੋਟੇ ਛੋਟੇ ਬੱਚੇ ਨੇ, ਉਹਨਾਂ ਨੂੰ ਜਾਣ ਦੇ ਵਿੱਚ ਜਿਹੜਾ ਆ ਨਾਲ ਦੇ ਪਿੰਡਾਂ ਦੇ ਵਿੱਚ ਜਾਣ ਵਿੱਚ ਕਾਫੀ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਪਿੰਡ ਵਿੱਚ ਜਿਹੜੇ ਨੇ ਨਰੇਗਾ ਦੇ ਜਿਹੜੇ ਨੇ ਵਰਕਰ ਨੇ, ਉਹ ਇੱਥੇ ਜਿਹੜਾ ਕਾਫੀ ਜਿਹੜਾ ਘਾਹ ਇੱਥੇ ਹੋਇਆ ਹੈ, ਬੰਦ ਪਿਆ ਸਕੂਲ ਹੈ, ਉਸ ਨੂੰ ਸਾਫ਼ ਸਫਾਈ ਕਰ ਰਹੇ ਨੇ। ਇੱਥੇ ਕੋਈ ਵੀ ਜਿਹੜਾ ਆ ਨਹੀਂ ਹੈਗਾ, ਬੱਚੇ ਜਿਹੜੇ ਨੇ, ਨਾ ਕੋਈ ਅਧਿਆਪਕ ਹੈ। ਸੋ punjab ਸਰਕਾਰ ਨੂੰ ਇਹ ਅਪੀਲ ਹੈ, ਪਿੰਡ ਵਾਸੀਆਂ ਵੱਲੋਂ ਵੀ ਅਪੀਲ ਕੀਤੀ ਗਈ ਹੈ ਕਿ ਜਿਹੜਾ ਪਿੰਡਾਂ ਦੇ ਸਕੂਲਾਂ ਵੱਲ ਜਿਹੜਾ ਧਿਆਨ ਜ਼ਰੂਰ ਦੇਵੇ, ਤਾਂ ਕਿ ਜਿਹੜੇ ਪਿੰਡ ਦੇ ਬੱਚੇ ਜਿਹੜੇ ਨੇ ਸਿੱਖਿਆ ਲੈ ਕੇ ਕੋਈ ਅਫਸਰ, ਕੋਈ ਪੜ੍ਹਨਾ ਚਾਹੁੰਦਾ ਹੈ, ਉਹ ਬਣ ਸਕਣ। ਸੋ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਥੇ ਕੁਝ ਵੀ ਨਹੀਂ ਹੈ, ਸਿਰਫ ਕਬੂਤਰ ਬੋਲਦੇ ਤੁਹਾਨੂੰ ਸਕੂਲਾਂ ਵਿੱਚ ਦਿਖਾਈ ਦੇ ਰਹੇ ਨੇ। ਘਾਹ ਫੂਸ ਇੱਥੇ ਹੋਇਆ ਹੈ, ਇੱਥੇ ਕੋਈ ਸਾਫ਼ ਸਫਾਈ ਨਹੀਂ ਹੈ, ਕੋਈ ਧਿਆਨ ਨਹੀਂ ਦੇ ਰਿਹਾ। ਸੋ punjab ਸਰਕਾਰ ਦੇ ਸੀਐਮ ਭਗਵੰਤ ਮਾਨ ਨੂੰ ਇਹ ਅਪੀਲ ਹੈ ਕਿ ਪਿੰਡਾਂ ਦੇ ਸਕੂਲਾਂ ਵੱਲ ਧਿਆਨ ਜ਼ਰੂਰ ਦੇਣ। ਤੁਸੀਂ ਵੇਖਦੇ ਰਹੋ NKTV Banga.
ਕੀ ਨਾਂ ਤੁਹਾਡਾ?
ਮੇਰਾ ਨਾਮ ਰੀਟਾ ਹੈ ਜੀ। ਅਸੀਂ ਚੱਕ ਗੁਰੂ ਚ ਰਹਿਣ ਵਾਲੇ ਹਾਂ ਜੀ। ਇੱਥੇ ਸਾਡੇ ਬੱਚੇ ਪੜ੍ਹਦੇ ਸੀਗੇ ਜੀ, ਇੱਥੇ ਕੋਈ ਅਧਿਆਪਕ ਨਹੀਂ ਆ ਰਿਹਾ ਜੀ। ਫੇਰ ਦੂਸਰੇ ਪਿੰਡ ਜਾ ਕੇ ਪੜ੍ਹ ਰਹੇ ਜੀ, ਉਹਨਾਂ ਨੂੰ ਦਿੱਕਤ ਆਉਂਦੀ ਹੈ ਜਾਣ ਆਉਣ ਦੀ, ਧੁੱਪ ਬਹੁਤ ਹੈ, ਠੰਡ ਵੀ ਗਾਹਾਂ ਹੋ ਜਾਣੀ ਹੈ ਜੀ।
ਤੇ ਕਿਹੜੇ ਕਿਹੜੇ ਪਿੰਡ ਜਾਂਦੇ ਆ ਪੜ੍ਹਨ?
ਪਿੰਡ ਜੀ ਸਰਹਾਲੇ ਰਾਣੋ।
ਸਰ, ਇੱਥੋਂ ਕਿੰਨੀ ਦੂਰ ਆ?
ਇੱਥੋਂ ਹੈਗਾ ਜੀ 2 ਕਿਲੋਮੀਟਰ ਤਾਂ ਹੋਣਾ ਹੀ ਹੈ, 1 ਕਿਲੋਮੀਟਰ ਜੀ।
1 ਕਿਲੋਮੀਟਰ ਦੇ ਦੂਰ, ਮਤਲਬ ਪੈਦਲ ਜਾਂਦੇ ਆ ਜਾਂ ਕਿ?
ਨਹੀਂ, ਪੈਦਲ ਹੀ ਜਾਂਦੇ ਆ ਜੀ।
ਪੈਦਲ ਜਾਂਦੇ।
ਅਸੀਂ ਤਾਂ ਇੱਥੇ ਕੰਮ ਤੇ ਆ ਜਾਂਦੇ ਨਰੇਗਾ ਜੀ।
ਨਰੇਗਾ, ਤੁਸੀਂ ਨਰੇਗਾ 'ਚ ਕੰਮ ਕਰਦੇ
ਹਾਂਜੀ, ਨਰੇਗਾ 'ਚ।
ਕਿੰਨੇ ਟਾਈਮ ਤੋਂ ਤੁਹਾਡਾ ਸਕੂਲ ਇਹ ਬੰਦ ਹੈ? ਕਿੰਨਾ ਟਾਈਮ ਹੋ ਗਿਆ?
ਸਾਲ ਹੋ ਚੱਲਿਆ ਜੀ, ਏਦਾਂ ਹੀ ਆ ਬਸ। ਇੱਕ ਦਿਨ ਆਂਦਾ ਟੀਚਰ, ਦੂਜੇ ਦਿਨ ਕੋਈ ਆਂਦਾ, ਜਾਣੀ ਕਿ ਨਿਆਣੇ ਦੇ ਪੜ੍ਹਾਈ ਖਾਨੇ 'ਚ ਕੋਈ ਪੈਂਦੀ ਨਹੀਂ। ਉਹ ਜਿੱਦਾਂ ਇੱਥੇ ਦਾ ਟੀਚਰ ਹੋਵੇ, ਉਹ ਤਾਂ ਸਮਝਾ ਦਿੰਦਾ ਬੱਚਿਆਂ ਨੂੰ। ਹੁਣ ਕਦੀ ਕਿਸੇ ਨੇ ਆ ਜਾਣਾ, ਭਾਵੇਂ ਮੈਂ ਹੀ ਆ, ਮੇਰਾ ਇੱਕ ਦਿਨ ਲੱਗਣਾ, ਮੈਂ ਇਹੀ ਕਹੂੰਗਾ ਚੱਲ ਬੱਚੇ ਪੜ੍ਹਦੇ, ਮੈਨੂੰ ਕੀ ਲੋੜ ਆ ਪੜ੍ਹਾਉਣ ਦੀ, ਮੈਂ ਕਿਹੜਾ ਇੱਥੇ ਪੱਕਾ ਹੀ ਆ। ਠੀਕ ਹੈ ਜੀ, ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਹੈ।
ਤੁਹਾਡਾ ਕੀ ਨਾਂ ਹੈ?
ਪੰਚਾਇਤ ਮੈਂਬਰ ਆ ਮੈਂ, ਜੋਤੀ ਆ, ਪੰਚਾਇਤ ਮੈਂਬਰ ਆ, ਪੰਚ। ਇਸ ਕਰਕੇ ਵੀ ਅਸੀਂ ਕਹਿੰਦੇ ਆ ਵੀ ਸਕੂਲ ਪਿੰਡ ਦਾ ਚੱਲਣਾ ਚਾਹੀਦਾ, ਬੰਦ ਨਹੀਂ ਹੋਣਾ ਚਾਹੀਦਾ। ਟੀਚਰ ਪੂਰੇ ਆਉਣੇ ਚਾਹੀਦੇ ਆ ਜਿੰਨੇ ਬੱਚੇ ਦੇ ਹਿਸਾਬ ਨਾਲ। ਬੱਚੇ ਤੰਗ ਹੁੰਦੇ ਆ, ਔਖੇ ਹੋ ਕੇ ਜਾਂਦੇ ਆ, ਛੋਟੇ ਆ ਬੱਚੇ, ਉਹਨਾਂ ਕੋਲ ਕਿਸੇ ਵੇਲੇ ਸਾਈਕਲ ਦੀ ਸਹੂਲਤਾਂ ਵੀ ਨਹੀਂ ਹੈਗੀ, ਉਹਨਾਂ ਨੂੰ ਜਾਣਾ ਪੈਂਦਾ ਸਰਹਾਲੇ ਰਾਣੂਆਂ ਜਾਣਾ ਪੈਂਦਾ ਆ। ਇਸ ਕਰਕੇ ਸਕੂਲ ਬੰਦ ਹੋਇਆ ਆ। ਟੀਚਰ ਸਾਨੂੰ ਮੰਗ ਵਾ ਸਰਕਾਰ ਕੋਲੋਂ ਵੀ ਸਾਨੂੰ ਸਰਕਾਰ ਟੀਚਰ ਦੇਵੇ ਔਰ ਬੱਚੇ ਇੱਥੇ ਪੜ੍ਹ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋਗਰਾਜ ਨਵਾਣਾ।
ਕੀ ਨਾਂ ਤੁਹਾਡਾ ਤੇ ਪਿੰਡ?
ਮੇਰੇ ਫਾਦਰ ਸਾਹਿਬ ਸਰਦਾਰ ਪਾਖਰ ਸਿੰਘ ਨਵਾਣਾ 20 ਸਾਲ ਇਸ ਨਗਰ ਦੇ ਸਰਪੰਚ ਰਹੇ। ਹਾਂਜੀ।
ਤੇ ਅੱਜ ਸਕੂਲ ਤੁਹਾਡਾ ਬੰਦ ਵਾ, ਤਾਲੇ ਲੱਗੇ ਹੋਏ ਆ।
ਇਹ ਸਾਨੂੰ ਦੇਖ ਕੇ ਦੁੱਖ ਹੋ ਰਿਹਾ ਜੀ। ਪ੍ਰਾਇਮਰੀ ਸਕੂਲ ਸੀ ਚੱਲਦਾ ਪਹਿਲਾਂ, ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਨੇ ਇਹਨਾਂ ਨੂੰ ਸਕੂਲ ਨੂੰ ਅਪਗ੍ਰੇਡ ਕਰਾ ਕੇ ਮਿਡਲ ਕਰਵਾਇਆ ਸੀਗਾ। ਮਿਡਲ ਤੋਂ ਬਾਅਦ ਨਿਰੰਤਰ ਸਕੂਲ ਚੱਲਦਾ ਰਿਹਾ, ਬੱਚਿਆਂ ਦੀ ਗਿਣਤੀ ਵੀ ਵਧੀਆ ਸੀਗੀ। ਉਸ ਤੋਂ ਬਾਅਦ ਅੱਜ ਤੋਂ 2 ਸਾਲ ਪਹਿਲਾਂ ਤੱਕ ਵੀ ਸਕੂਲ ਠੀਕ ਚੱਲ ਰਿਹਾ ਸੀਗਾ, ਕਿਉਂਕਿ ਸਾਡੇ ਜਿਹੜੇ ਹੈੱਡ ਟੀਚਰ ਸੀ ਰਾਮ ਕਿਸ਼ਨ ਜੀ ਪੱਲੀ ਝਿੱਕੀ, ਉਹਨਾਂ ਨੇ ਜਦੋਂ ਦਾ ਸਕੂਲ ਸਾਂਭਿਆ ਸੀਗਾ, ਉਹਨਾਂ ਦੀ ਬਹੁਤ ਮਿਹਨਤ ਸੀਗੀ। ਉਹਨਾਂ ਨੇ ਆਪਣੀ ਘਰ ਘਰ ਜਾ ਕੇ ਲੋਕਾਂ ਨੂੰ ਅਵੇਅਰਨੈਸ ਕਰਕੇ ਸਕੂਲ ਦੀ ਬਹੁਤ ਜ਼ਿਆਦਾ ਡਿਵੈਲਪਮੈਂਟ ਲਈ ਕੋਸ਼ਿਸ਼ ਕੀਤੀ ਹੈ, ਪਿੰਡ ਦੇ ਲੋਕਾਂ ਨੂੰ ਪ੍ਰੇਰਿਤ ਕੀਤਾ। ਔਰ ਇਸੇ ਲੜੀ ਤਹਿਤ ਅੱਜ ਤੋਂ 5 ਸਾਲ ਪਹਿਲਾਂ ਇਸ ਪਿੰਡ ਦੇ ਨਗਰ ਦੇ ਵਸਨੀਕ ਗੁਰਦਿਆਲ ਚੰਦ ਜੀ USA ਨੇ ਇੱਕ ਕਮਰਾ ਵੀ ਇੱਥੇ ਬਣਵਾ ਕੇ ਦਿੱਤਾ, ਉਹਨਾਂ ਦਾ ਬਣਿਆ ਇੱਧਰਲੇ ਪਾਸੇ, ਤੇ ਉਹਨਾਂ ਨੇ ਆਪਣੇ ਵੱਲੋਂ ਤਿਆਰ ਕਰਵਾ ਕੇ ਦਿੱਤਾ ਔਰ ਉਹ ਵੀ ਇਸ ਸਕੂਲ ਨੂੰ ਭੇਟ ਕੀਤਾ।
ਇਹ ਕਿੰਨਾ ਪੁਰਾਣਾ ਸਕੂਲ ਹੈਗਾ? ਕਿੰਨੀ ਕੁ ਦੇਰ ਤੋਂ ਮਤਲਬ ਚੱਲਦਾ ਆ ਰਿਹਾ?
ਇਹ ਪ੍ਰਾਇਮਰੀ ਸਕੂਲ ਤਾਂ ਬਹੁਤ ਚਿਰ ਤੋਂ ਚੱਲਦਾ ਆ ਰਿਹਾ, ਮਿਡਲ ਸਕੂਲ ਬਣਿਆ ਸੀਗਾ 94 ਵਿੱਚ।
94 ਦੇ ਵਿੱਚ।
ਹਾਂਜੀ, ਹਾਂਜੀ।
ਤੇ ਇਹ ਜਿਹੜੀ ਜ਼ਮੀਨ ਆ, ਇਹ ਪੰਚਾਇਤ ਦੀ ਆ ਜਾਂ ਕਿ ਇਹਨੇ ਦਿੱਤੀ ਹੋਈ ਆ?
ਨਹੀਂ, ਪੰਚਾਇਤ ਦੀ ਜੀ ਸਕੂਲ ਨੂੰ।
ਪੰਚਾਇਤ ਸਕੂਲ ਨੂੰ ਦਿੱਤੀ ਹੈਗੀ ਆ।
ਹਾਂਜੀ, ਹਾਂਜੀ।
ਤੇ ਫਿਰ ਜੇ ਇਹ ਜ਼ਮੀਨ ਆ, ਜਿਹੜੇ ਕਮਰੇ ਉਹ ਬੇਕਾਰ ਆ?
ਨਹੀਂ, ਬੇਕਾਰ ਕਿਉਂ ਆ ਜੀ? ਸਰਕਾਰ ਨੂੰ ਇੱਥੇ ਐਵੇਂ ਨਾ ਸਕੂਲ ਦੇ ਉਦਘਾਟਨ ਕਰਨ ਲੱਗੇ, ਉਹ ਪੁਰਾਣੀਆਂ ਬਿਲਡਿੰਗਾਂ ਨੂੰ ਚੱਕ ਚੱਕ ਕੇ ਉਹਦੇ ਫੀਤੇ ਕੱਟੀ ਜਾਂਦੇ ਆ, ਜਿਹੜੇ ਚੱਲਦੇ ਸਕੂਲ ਆ ਬੰਦ ਕਰੀ ਜਾਂਦੇ। ਇੱਥੇ ਬੇਕਾਰ ਕੀ ਹੈ? ਕੁਝ ਵੀ ਨਹੀਂ ਹੈਗਾ। ਇਹ ਤਾਂ ਸਰਕਾਰ ਦੀ ਜਿਹੜੀ ਕੁੰਭਕਰਨੀ ਦੀ ਨੀਂਦ ਸੁੱਤੀ ਪਈ ਆ ਤੇ ਬੱਚੇ ਸਾਡੇ ਇਸ ਵੇਲੇ ਖੱਜਲ ਖੁਆਰ ਹੋ ਕੇ ਆਲੇ ਦੁਆਲੇ ਪਿੰਡਾਂ 'ਚ ਤੁਰੇ ਫਿਰਦੇ ਆ ਤੇ ਜਦ ਇੱਥੇ ਕੁਝ ਦੇਖਣਾ ਹੀ ਨਹੀਂ, ਕੋਈ ਸੁਣਵਾਈ ਨਹੀਂ ਹੋ ਰਹੀ ਕਿਸੇ ਦੀ। ਇਹ ਜਿਹੜਾ ਸਾਡਾ ਐਜੂਕੇਸ਼ਨ ਮਹਿਕਮਾ ਹੀ ਇਸ ਵੇਲੇ ਸੁਸਤ ਚਾਲ ਚੱਲ ਰਿਹਾ, ਇਸ ਵੇਲੇ ਸੁਣਵਾਈ ਨਹੀਂ ਹੈਗੀ ਲੋਕਾਂ ਦੀ। ਇਸ ਸਕੂਲ ਦੇ ਜਿਹੜੇ ਟੀਚਰ ਪਹਿਲਾਂ ਵੀ ਇੱਕੋ ਸੀਗਾ ਮਾਸਟਰ ਰਾਮ ਕਿਸ਼ਨ ਜੀ, ਉਦੋਂ ਅਸੀਂ ਬੜੀ ਕੋਸ਼ਿਸ਼ ਕੀਤੀ ਵੀ ਇੱਥੇ ਟੀਚਰ ਹੋਰ ਆਉਣ, ਪਰ ਲੇਕਿਨ ਉਸ ਵੇਲੇ ਵੀ ਕਿਸੇ ਨੇ ਕੋਈ ਕੇਅਰ ਨਹੀਂ ਕੀਤੀ।
ਤੁਸੀਂ ਮੌਜੂਦਾ ਸਰਕਾਰ ਨੂੰ ਇਸ
ਬਿਲਕੁਲ ਕਹਿਣਾ ਚਾਹੁੰਦੇ ਹਾਂ, ਹਾਂਜੀ। ਮੈਂ ਕਹਿੰਦਾ ਜੀ, ਨਵੇਂ ਸ਼ਹਿਰ ਜਿਹੜੇ ਉਦਘਾਟਨ ਕਰਦੇ ਆ ਪੁਰਾਣੀਆਂ ਬਿਲਡਿੰਗਾਂ ਦੇ ਚੱਕ ਕੇ, ਚਾਹੇ ਕਿਸੇ ਦੇ, ਹੋਰ ਬਹੁਤ ਫੋਕੇ ਫਾਇਰ ਕਰੀ ਜਾਂਦਾ ਮੁੱਖ ਮੰਤਰੀ ਸਾਡਾ। ਜਿਹੜੇ ਆ ਬੰਦ ਹੋਏ ਸਕੂਲ, ਇਹਨਾਂ ਵੱਲ ਧਿਆਨ ਦੇਣਾ ਚਾਹੀਦਾ, ਬੱਚਿਆਂ ਦਾ ਜਿਹੜਾ ਫਿਊਚਰ ਹੈ ਸੁਨਹਿਰੀ ਬਣ ਸਕੇ।
ਇਹਨਾਂ ਦੇ ਪਿੰਡ ਦੇ ਸਕੂਲਾਂ ਦੇ ਵਿੱਚ ਜ਼ਿਆਦਾ ਨਿਆਣੇ ਕਿਹਨਾਂ ਦੇ ਪੜ੍ਹਦੇ ਆ?
ਸਾਰੇ ਹੀ ਪਿੰਡ ਨੂੰ, ਨਗਰ ਦੇ ਸਾਰੇ ਸਾਂਝੇ ਪੜ੍ਹਦੇ ਆ, ਸਾਰਿਆਂ ਨੂੰ ਫਾਇਦਾ ਆ, ਕਿਸੇ ਦੇ ਵੀ ਹੋਣ, ਪਰ ਲੇਕਿਨ ਇਹ ਆ ਵੀ ਚੱਲਣੇ ਚਾਹੀਦਾ ਸਕੂਲ। ਜੇ ਸਕੂਲ ਬਣਿਆ ਆ, ਇੱਥੇ ਬੱਚਿਆਂ ਦੀ ਸਿੱਖਿਆ ਦਾ ਮੰਦਿਰ ਆ ਇਹ, ਤੇ ਜੇ ਇੱਥੇ ਬੰਦ ਹੋ ਗਏ ਤੇ ਆਲੇ ਦੁਆਲੇ ਘਾਹ ਉੱਗ ਗਿਆ, ਤੇ ਇਹਨੂੰ ਮੰਦਿਰ ਕਿਹਨੇ ਕਹਿਣਾ, ਦੱਸੋ ਪਹਿਲਾਂ?
ਇਹ ਤੁਸੀਂ ਹੁਣ ਫਿਰ ਸਰਕਾਰ ਤੋਂ ਕੀ ਮੰਗ
ਸਰਕਾਰ ਤੋਂ ਕਰਦੇ ਵੀ ਜਲਦੀ ਤੋਂ ਜਲਦੀ ਸਕੂਲ ਓਪਨ ਕਰਕੇ ਪੂਰਾ ਸਟਾਫ ਇੱਥੇ ਦਿੱਤਾ ਜਾਵੇ, ਤਾਂ ਕਿ ਬੱਚੇ ਇੱਥੇ ਪੜ੍ਹਾਈ ਕਰ ਸਕਣ। ਜਿਹੜੇ ਆਲੇ ਦੁਆਲੇ ਦੂਰ ਦੂਰ ਪਿੰਡਾਂ ਵਿੱਚ ਬੱਚੇ ਲੱਗ ਰਹੇ ਆ ਇਸ ਵੇਲੇ, ਕਈ ਕਈ ਜਿਨ੍ਹਾਂ ਦੀ ਹੈਸੀਅਤ ਵੀ ਨਹੀਂ, ਪ੍ਰਾਈਵੇਟ ਸਕੂਲ 'ਚ ਪੜ੍ਹਾਉਣ ਦੀ ਕੋਸ਼ਿਸ਼ ਕਰਦੇ, ਉੱਥੇ ਜ਼ਿਆਦਾ ਖਰਚੇ ਆ। ਤੇ ਸਰਕਾਰੀ ਸਕੂਲਾਂ ਦੇ ਫਾਇਦੇ ਵੀ ਹੈਗੇ ਸੀ, ਪਰ ਲੇਕਿਨ ਜੇ ਹੁਣ ਸਰਕਾਰੀ ਇਸ ਕੁੰਭਕਰਨ ਦੀ ਨੀਂਦ ਸੁੱਤੀ ਪਈ ਤਾਂ ਕਰੂੰਗਾ ਕੀ ਕੋਈ?
ਇੱਥੇ ਨਰੇਗਾ 'ਚ ਲੱਗੇ ਹੋਏ ਆ ਜੀ, ਨਰੇਗਾ 'ਚ ਲੱਗ ਕੇ ਥੋੜੀ ਪ੍ਰਾਈਵੇਟ, ਸਾਨੂੰ ਤਾਂ ਰੋਟੀ ਮਸੀਂ ਜੁੜਦੀ ਆ ਦੋ ਵੇਲੇ ਦੀ, ਬੰਦਾ ਸਾਡਾ ਦਿਹਾੜੀ ਜਾਂਦਾ, ਅਸੀਂ ਇੱਥੇ ਨਰੇਗਾ 'ਚ ਧੁੱਪੇ ਤੁਰ ਕੇ ਕੁੜੀ ਜਾਂਦੀ ਆ, 2 ਵਜੇ ਤੁਰ ਕੇ ਆਉਂਦੀ ਵਿਚਾਰੀ।
ਇੱਥੇ ਨਿਆਣੇ ਕਿਹਨਾਂ ਦੇ ਪੜ੍ਹਦੇ ਜਾ ਰਹੇ?
ਸਾਰਿਆਂ ਦੇ ਹੀ ਪੜ੍ਹਦੇ ਆ, ਓਦਾਂ ਏਸੀਆਂ ਬੀਸੀਆਂ ਦੇ, ਓਦਾਂ ਜ਼ਿਆਦਾ ਏਸੀਆਂ ਦੇ ਹੀ ਆ ਜ਼ਿਆਦਾ। ਹਾਂਜੀ।
ਪਿੰਡ ਦੀ ਕਿੰਨੀ ਕੁ ਆਬਾਦੀ ਹੈਗੀ ਆ?
ਪਿੰਡ ਦਾ ਹੈਗਾ 750। 750 ਹੈਗਾ ਆ ਜੀ।
700-800 ਬੰਦਾ ਹੈ।
ਬੱਚੇ ਕਿੰਨੇ ਕੁ ਆ ਜਿਹੜੇ ਬਾਹਰ ਪੜ੍ਹਨ ਜਾਂਦੇ ਆ?
ਬੱਚੇ ਤਾਂ ਹੈਗੇ ਆ 30-40 ਜਿਹੜੇ ਜਾਂਦੇ ਬਾਹਰ ਸਰਹਾਲੇ ਚ ਪੜ੍ਹਨ ਜਾਂਦੇ ਆ ਜੀ।
ਤੇ ਵੱਖ-ਵੱਖ ਪਿੰਡਾਂ ਦੇ, ਉਹ ਉਦੋਂ ਜਦੋਂ ਸਕੂਲ ਚੱਲਦਾ ਸੀ, ਹੋਰ ਕਿਹੜੇ-ਕਿਹੜੇ ਪਿੰਡ ਦੇ ਇੱਥੇ ਪੜ੍ਹਨ ਆਉਂਦੇ ਸੀ ਬੱਚੇ?
ਬੱਚੇ ਆਪਣੇ ਪਿੰਡ ਦੇ ਹੀ ਆਉਂਦੇ ਸੀਗੇ। ਇੱਥੇ ਤਲਵੰਡੀ ਜੱਟਾਂ ਦੀ ਵੀ ਕੁੜੀ ਵਿਚਾਰੀ ਇੱਥੇ ਇੱਕ ਆਉਂਦੀ ਸੀ, ਉਹ ਵੀ ਸਕੂਲ ਬੰਦ ਹੋ ਗਿਆ ਸੀ, ਹੁਣ ਫੇਰ ਹੋ ਗਿਆ ਹੈ ਬੰਦ, ਤਲਵੰਡੀ ਜੱਟਾਂ ਵੀ ਹੋ ਗਿਆ।
ਸਰ, ਤੁਹਾਡਾ ਕੀ ਨਾਂ ਆ?
ਮੇਰਾ ਨਾਮ ਸੁਖੀ ਰਾਮ।
ਪਿੰਡ?
ਪਿੰਡ ਬੱਜੋਂ।
ਇਹ ਸਕੂਲ ਜਿਹੜਾ ਆ ਕਿਉਂ ਬੰਦ ਹੋਇਆ?
ਇਹ ਸਕੂਲ ਤਾਂ ਜੀ ਇੱਦਾਂ ਬੰਦ ਹੋਇਆ, ਮੈਂ ਤਾਂ ਇਹ 1973-74 ਚ ਇਹ ਸਕੂਲ ਅਸੀਂ ਅਪਗ੍ਰੇਡ ਕਰਾਇਆ। ਸਰਦਾਰ ਸੁਰਜੀਤ ਸਿੰਘ ਅਟਵਾਲ ਨੇ ਇਹ ਸਾਨੂੰ ਸਕੂਲ ਦਿੱਤਾ ਸੀ। ਉਹ ਤੋਂ ਬਾਅਦ ਪੂਰੇ ਟੀਚਰ ਸੀ, ਪੂਰਾ ਸਟਾਫ ਸੀਗਾ, ਤਾਂ ਪੂਰੇ ਬੱਚੇ ਸੀ ਪੜ੍ਹਦੇ। ਹੁਣ ਇਹ ਪਿਛਲੇ ਸਾਲ ਤੋਂ ਕੁਛ ਟੀਚਰਾਂ ਦੀ ਕਮੀ, ਕੁਛ ਜਿੱਦਾਂ ਸਰਕਾਰਾਂ ਪਤਾ ਨਹੀਂ ਚੰਗਾ ਕਰਦੀਆਂ, ਮਾੜਾ ਕਰਦੀਆਂ, ਸਾਨੂੰ ਨਹੀਂ ਪਤਾ। ਅਸੀਂ ਤਾਂ ਬਾਹਰੋਂ ਪੈਸੇ ਲਿਆ ਕੇ ਦਿੱਤੇ, ਕਿਉਂਕਿ ਮੈਂ ਸਟੇਟ ਕੋਆਰਡੀਨੇਟਰ punjab ਕਾਂਗਰਸ ਦੇ ਨਾਤੇ ਹੋਣ ਦੇ ਨਾਤੇ ਇਹ ਤਾਂ ਤੁਹਾਨੂੰ ਪਤਾ ਹੈ, ਪਹਿਲਾਂ ਵੀ ਆਪਾਂ ਇਸ ਕੰਮ 'ਤੇ ਲੱਗੇ ਰਹੇ ਹਾਂ, ਜੋ ਵੀ ਹੁੰਦਾ ਰਿਹਾ ਪਿੰਡ ਦੇ ਵਿਕਾਸ 'ਚ ਲਿਆਏ ਹਾਂ। ਤੇ ਆਹ ਸੜਕਾਂ ਵਗੈਰਾ, ਸਕੂਲਾਂ ਵਗੈਰਾ ਜੋ ਵੀ ਸੀਗਾ, ਆਹ ਹੁਣੇ ਆ ਜਿਮ ਲਈ 2.5 ਲੱਖ ਰੁਪਇਆ ਲੈ ਕੇ ਦਿੱਤਾ ਮਨੀਸ਼ ਤਿਵਾੜੀ ਉਹਨਾਂ ਤੋਂ, ਉਹ ਵੀ ਆਸਮਾਨ
ਨਹੀਂ, ਆਪਾਂ ਨਾ ਇਸੇ ਸਕੂਲ ਦੇ ਵਿੱਚ ਜਿਮ ਆ?
ਇਹ ਸਕੂਲ ਦੇ ਵਿੱਚ ਆ ਸਕੂਲ 2.5 ਲੱਖ ਰੁਪਇਆ ਲਿਆ ਕੇ ਦਿੱਤਾ।
ਉਹ ਵੀ ਬੰਦ ਆ?
ਉਹ ਵੀ ਬੰਦ ਆ। ਇੱਕ ਉਹ ਜਿਮ ਉਧਰ ਚੱਲਦੀ ਸੀ, ਤੇ ਉਦੋਂ ਉਹ ਚੌਧਰੀ ਸੰਤੋਖ ਸਿੰਘ 92 ਜਿੱਤੇ ਸੀ, ਉਹਨਾਂ ਕੋਲੋਂ 50,000 ਰੁਪਇਆ ਲੈ ਕੇ ਦਿੱਤਾ ਸੀ।
ਸਕੂਲ ਦੀ ਜਿਹੜੀ ਜ਼ਮੀਨ ਵਾ, ਉਹ ਕਿਹਦੇ ਨਾਂ ਦੇ ਉੱਤੇ ਹੈਗੀ ਆ?
ਇਹ ਸਕੂਲ ਦੇ ਨਾਂ ਤੇ ਆ ਜੀ, 12 ਕਨਾਲ ਕੁਛ ਮਰਲੇ ਆ। ਪੱਕੀ ਆ ਇਹ।
ਇਹ ਪੰਚਾਇਤ ਵੱਲੋਂ ਦਿੱਤੀ ਗਈ ਸੀ?
ਪੰਚਾਇਤ ਵੱਲੋਂ। ਇਹ ਜਦੋਂ ਮੁਰੱਬੇਬੰਦੀ ਹੋਈ ਸੀ, ਉਦੋਂ ਸਕੂਲ ਛੱਡਿਆ ਸੀ ਵੱਖਰੇ ਤੌਰ।
ਮੁਰੱਬੇਬੰਦੀ 'ਚ ਸਕੂਲ ਛੱਡਿਆ ਗਿਆ ਸੀ?
ਹਾਂਜੀ, ਸਕੂਲ ਛੱਡਿਆ।
1973-74 ਦੇ।
ਮਤਲਬ ਛੱਡੀ ਹੋਈ ਜਗ੍ਹਾ ਪਹਿਲਾਂ ਨਹੀਂ ਛੱਡੀ ਹੋਈ ਸੀ।
ਅੱਛਾ ਜੀ।
ਪਹਿਲਾਂ ਇਹ ਜਿੱਦਾਂ ਹਾਲੇ ਤੇ ਚੜ੍ਹ ਜਾਣੀ, ਤੇ ਫਿਰ ਉਹ ਤੋਂ ਬਾਅਦ ਜਦੋਂ ਇਹ ਸਾਨੂੰ ਅਟਵਾਲ ਸਾਹਿਬ ਨੇ ਦਿੱਤਾ ਸਕੂਲ 8ਵੀਂ ਚ, ਅਸੀਂ ਆਪ ਬਾਹਰ ਪੜ੍ਹੇ ਹਾਂ ਔੜ, ਮੈਂ ਔੜ 10ਵੀਂ ਔੜ ਕੀਤੀ ਆ, ਪ੍ਰਾਇਮਰੀ ਮਹੂਰਪੁਰ ਕੀਤੀ ਆ, ਇਹ ਤੁਰ ਕੇ ਜਾਂਦੇ ਹੁੰਦੇ ਪੜ੍ਹਨ।
ਉਹ ਤੋਂ ਬਾਅਦ ਇੱਕ ਸ਼ੌਕ ਸਾ ਵੀ ਆਪਾਂ ਕੰਮ ਕਰੀਏ ਪਿੰਡ 'ਚ, ਤੇ ਅਟਵਾਲ ਸਾਹਿਬ ਨਾਲ, ਚੌਧਰੀ ਜਗਤ ਰਾਮ ਨਾਲ, ਸਰਦਾਰ ਦਰਬਾਰ ਸਿੰਘ ਨਾਲ ਚੰਗੇ ਸੰਬੰਧ ਜੋੜੇ। ਉਹਨਾਂ ਨੇ ਸਾਨੂੰ ਆਹ ਜੋ ਸੜਕਾਂ ਦਾ, ਜੋ ਸਕੂਲਾਂ ਦਾ, ਜੋ ਵੀ ਅਸੀਂ ਉਹਨਾਂ ਨੂੰ ਕਿਹਾ, ਮੈਂ ਉਹ ਸਾਨੂੰ ਦੇ ਹੀ ਗਏ ਆ।
ਤੇ ਹੁਣ ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ? ਇੱਕ ਪਾਸੇ ਤਾਂ ਸਕੂਲ ਆਫ ਐਮੀਨੈਂਸ ਖੋਲੇ ਜਾ ਰਹੇ ਆ ਕਰੋੜਾਂ ਰੁਪਏ ਲਾ ਕੇ, ਦੂਜੇ ਪਾਸੇ ਜਿਹੜੇ ਪਿੰਡਾਂ ਦੇ ਸਕੂਲ ਆ ਉਹ ਬੰਦ ਕੀਤੇ ਜਾ ਰਹੇ ਆ।
ਹਾਂਜੀ, ਹਾਂਜੀ।
ਕੀ ਇਹ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਜ਼ਿਆਦਾ ਕਰਕੇ ਐਸਸੀ ਪਰਿਵਾਰ ਰਹਿੰਦੇ ਆ ਕਿ ਉਹ ਐਸਸੀਆਂ ਦੇ ਬੱਚੇ ਪੜ੍ਹ ਨਾ ਸਕਣ?
ਹਾਂ ਹਾਂ, ਬਸ ਇਹੀ ਆ, ਇਹੀ ਆ। ਜਿੱਦਾਂ ਪਹਿਲਾਂ ਗੱਲ ਆ ਗਈ ਸੀ, ਗੱਲ ਉਹੀ ਆ ਬਈ ਇਹ, ਕਿਉਂਕਿ ਇੱਥੇ ਤਾਂ ਇਹੀ ਗੱਲ ਮੇਰੀ ਇੱਕ ਵਾਰ ਅੱਗੇ ਵੀ ਚੱਲੀ ਸੀ, ਤੁਹਾਨੂੰ ਦੱਸੀ ਸੀ ਕਿ ਜਿਹੜੇ ਬੱਚੇ ਸਾਡੇ ਆ ਸਰਕਾਰੀ ਸਕੂਲਾਂ 'ਚ ਉਹੀ ਪੜ੍ਹਦੇ ਆ। ਔਰ ਈਵਨ ਇੱਥੇ ਤੱਕ ਵੀ ਮੈਂ ਕਹਿ ਸਕਦਾ ਹਾਂ, ਜਿਹੜੇ ਸਰਕਾਰੀ ਸਕੂਲਾਂ 'ਚ ਟੀਚਰ ਪੜ੍ਹਾਉਂਦੇ ਆ, ਉਹਨਾਂ ਦੇ ਬੱਚੇ ਵੀ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ। ਔਰ ਇਹ ਸਾਰਿਆਂ ਨੂੰ ਇਸ ਗੱਲ ਦਾ ਧਿਆਨ ਦੇਣਾ ਚਾਹੀਦਾ, ਜਿੱਥੇ ਵੀ ਹੈਗੇ ਆ ਉਹ ਸਾਰੇ ਇੱਥੇ। ਇਹ ਤਾਂ ਸਾਡਾ ਸਕੂਲ ਬਹੁਤ ਚੱਲਦਾ ਸੀ, ਮੀਰਪੁਰ ਲੱਖੇ ਤੋਂ, ਮਹਿਮੂਦਪੁਰ ਤੋਂ, ਪਰਾਗਪੁਰ ਤੋਂ, ਹੇੜੀਆਂ ਤੋਂ, ਮੱਲਾ ਬੇਦੀਆਂ ਤੋਂ ਬੱਚੇ ਆਉਂਦੇ ਹੁੰਦੇ ਸੀ, ਮਾਈ ਦਿੱਤੇ ਤੋਂ। ਤੇ ਉਹ ਜਦੋਂ ਤਾਂ ਹੁਣ ਇੱਥੋਂ ਸਟਾਫ ਦੀ ਘਾਟ ਹੋ ਗਈ, ਬਸ ਉਹ ਤੋਂ ਬਾਅਦ ਫਿਰ ਪਿਛਲੇ ਸਾਲ ਤੋਂ ਸਕੂਲ ਬੰਦ।
ਕਰੀਬ 7-8 ਪਿੰਡਾਂ ਦੇ ਬੱਚੇ ਇੱਥੇ ਆਉਂਦੇ ਸੀ।
ਇੱਥੇ ਆਉਂਦੇ ਸੀ। ਔਰ ਮੈਂ ਤਾਂ ਇਹ ਵੀ ਕੋਸ਼ਿਸ਼ ਕੀਤੀ ਸੀ ਇਹ 10ਵੀਂ ਦਾ ਸਕੂਲ ਕਰਵਾਉਣ ਲਈ, ਤੇ ਉਸ ਵੇਲੇ ਆਪਣੇ ਹੁੰਦੇ ਸੀ ਉਹ IAS, ਮੈਨੂੰ ਉਹਨਾਂ ਦਾ ਨਾਮ ਭੁੱਲ ਗਿਆ, ਉਹ ਬਹੁਤ ਵਧੀਆ ਸੀ, ਸ਼ਾਮ ਸੁੰਦਰ IAS। ਤੇ ਸ਼ਾਮ ਸੁੰਦਰ ਸੀ, ਸ਼ਾਮ ਲਾਲ ਏਦਾਂ ਨਾਂ ਸੀ ਉਹਨਾਂ ਦਾ, ਉਹ ਪੰਡਤ ਜੀ ਉਹਨਾਂ ਦੇ, ਉਹ ਬਹੁਤ ਵਾਕਫ ਸੀ ਪਾਠਕ ਸਾਹਿਬ ਦੇ, ਵੀਰ ਰਾਮ ਉਹਨਾਂ ਦੇ। ਤੇ ਇੱਥੇ 10ਵੀਂ ਦਾ ਕਰਾਇਆ ਸੀ, ਫਿਰ ਉਹ ਕੁਛ ਬੰਦੇ ਕਹਿਣ ਲੱਗ ਪਏ ਇਹ ਜ਼ਿਆਦਾ ਕਰਾ ਸਕਦਾ, ਮੈਂ ਚੁੱਪ ਕਰ ਗਿਆ। ਹੁਣ ਨਹੀਂ ਤਾਂ ਅੱਜ ਇਹ ਸਕੂਲ ਸਾਡਾ 10ਵੀਂ ਦਾ ਹੋਣਾ ਸੀ। ਤੇ
ਹੁਣ ਤੁਸੀਂ ਮਤਲਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਇੱਥੇ ਟੀਚਰ ਪੱਕੇ ਭੇਜੋ, ਔਰ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਆ, ਜੇ ਇੱਥੇ ਟੀਚਰ ਪੂਰੇ ਸਹਿਯੋਗ ਦੇਣ ਤਾਂ ਇੱਥੇ ਬੱਚੇ ਆ ਸਕਦੇ ਆ, ਹੁਣ ਵੀ ਕੋਈ ਬੜੀ ਗੱਲ ਨਹੀਂ।
ਹੁਣ ਇਹ ਜਿਹੜਾ ਜਿੰਦਾ ਆ ਸਕੂਲ ਦਾ, ਇਹ ਅੰਦਰਲੇ ਪਾਸਿਓਂ ਲੱਗਾ ਆ, ਜਿੰਦਾ ਤਾਂ ਬਾਹਰੋਂ ਲੱਗਾ ਹੀ ਨਹੀਂ ਆ, ਉਹਦਾ ਵੀ ਕੀ ਕਹਿਣਾ?
ਉਹ ਜਿੰਦਾ ਤਾਂ ਹੁਣ ਦੇਖੋ, ਉਹਦੇ ਟੀਚਰਾਂ ਨੂੰ ਪਤਾ ਹੋ ਸਕਦਾ, ਇਹਨੂੰ ਆਪਾਂ ਨੂੰ ਨਹੀਂ ਪਤਾ ਇਹਦੇ ਬਾਰੇ।
ਤੇ ਜਿਹੜਾ ਇੱਥੇ ਸਮਾਨ ਪਿਆ ਸੀਗਾ, ਕੋਈ ਕੰਪਿਊਟਰ ਵਗੈਰਾ ਪਿਆ ਸੀ ਜਾਂ ਹੋਰ ਇੱਥੇ ਦਾ ਸਮਾਨ ਸੀ, ਉਹ ਅੰਦਰ ਹੀ ਹੈ?
ਉਹਦੇ ਬਾਰੇ ਮੈਨੂੰ ਪਤਾ, ਅਸੀਂ ਅੰਦਰ ਵੜੇ ਹੀ ਨਹੀਂ ਕਦੇ।
ਪਤਾ ਨਹੀਂ, ਖੋਲਿਆ ਨਹੀਂ ਕਦੇ।
ਅਸੀਂ ਅੰਦਰ ਹੀ ਨਹੀਂ ਕਦੇ ਵੜੇ, ਅਸੀਂ ਤਾਂ ਹੁੰਦਾ ਸਾਨੂੰ ਕੋਈ ਲੋੜ ਹੋਵੇ ਇਸ ਗੱਲ ਦੀ, ਕਿਉਂਕਿ ਅਸੀਂ ਤਾਂ ਅੰਦਰ, ਅਸੀਂ ਤਾਂ
ਸਰ, ਪਹਿਲਾਂ ਤੁਸੀਂ ਦੱਸਿਓ ਤੁਹਾਡਾ ਨਾਮ ਕੀ ਆ ਤੇ ਕਿਹੜਾ ਪਿੰਡ ਆ?
ਮੇਰਾ ਨਾਮ ਫੂਲਾ ਰਾਮ, ਪਿੰਡ ਬੱਜੂ।
ਤੁਹਾਡੇ ਜਿਹੜਾ ਇੱਥੇ ਸਕੂਲ ਆ, ਉਹ ਕਿਹੜੀ ਕਲਾਸ ਤੱਕ ਹੈਗਾ? ਕਿਹੜੀ ਤੋਂ ਸ਼ੁਰੂ?
ਅੱਠਵੀਂ ਕਲਾਸ ਤੱਕ ਸੀਗਾ ਜੀ।
ਕਿਹੜੀ ਤੋਂ ਸ਼ੁਰੂ ਹੁੰਦਾ?
ਇੱਥੇ ਛੇਵੀਂ ਤੋਂ ਸੀ।
ਤੇ ਇਹ ਹੁਣ ਸਕੂਲ ਚੱਲਦਾ ਜੀ ਕਿ ਨਹੀਂ?
ਨਹੀਂ, ਹੁਣ ਬੰਦ ਹੋਇਆ ਨੂੰ, ਪਿਛਲੇ ਸੈਸ਼ਨ ਤੋਂ ਬੰਦ ਹੋਇਆ।
ਤੇ ਕੀ ਕਾਰਨ ਹੋ ਗਿਆ ਜਿਹੜਾ ਬੰਦ ਹੋ ਗਿਆ?
ਕੀ ਕਾਰਨ ਹੈ ਕਿ ਤਾਂ ਟੀਚਰ ਵੀ ਨਹੀਂ ਆ ਰਹੇ ਸੀ, ਕੁਝ ਬੱਚਿਆਂ ਦੀ ਵੀ, ਜੇ ਟੀਚਰ ਨਹੀਂ ਆ ਰਹੇ ਤਾਂ ਫਿਰ ਬੱਚੇ ਵੀ ਨਹੀਂ ਆਉਂਦੇ।
ਇਹ ਸਕੂਲ ਕਿੰਨੀ ਦੇਰ ਤੋਂ ਮਤਲਬ ਚੱਲ ਰਿਹਾ?
ਇਹ ਮੇਰੇ ਖਿਆਲ 1973, 74 ਤੋਂ, 73, 74, 74 ਤੋਂ ਮੇਰੇ ਖਿਆਲ ਚੱਲਦਾ।
1974 ਤੋਂ ਜਾਂ 73 ਤੋਂ ਇੱਥੇ ਬੱਚੇ ਆ ਰਹੇ ਆ, ਹੁਣ ਕੀ ਕਾਰਨ ਹੋ ਗਿਆ?
ਬਹੁਤ ਆਉਂਦੇ ਸੀ।
ਹੁਣ ਅਸੀਂ ਆਪ ਇੱਥੇ ਖੁਦ ਪੜ੍ਹੇ ਆ ਜੀ, ਛੇਵੀਂ ਤੋਂ ਲੈ ਕੇ ਇਸੇ ਪਿੰਡ ਵਿੱਚ।
ਇਸੇ ਸਕੂਲ ਦੇ ਬੱਚੇ ਕੋਈ ਅਫਸਰ ਵੀ ਬਣੇ ਗਏ ਹੋਣਗੇ, ਕੋਈ ਵਿਦੇਸ਼ਾਂ ਦੇ ਵਿੱਚ ਵੀ ਗਏ ਹੋਣਗੇ?
ਵਿਦੇਸ਼ਾਂ 'ਚ ਗਏ ਹੋਏ ਬੱਚੇ, ਕਾਫੀ ਬੱਚੇ ਗਏ ਹੋਏ ਪੜ੍ਹ ਲਿਖ ਕੇ।
ਤੇ ਹੁਣ ਇਹਦੇ ਵਿੱਚ ਕੀ ਆਪਾਂ ਸਰਕਾਰ ਦੀ ਕਮੀ ਦੇਖਦੇ ਆ, ਕੋਈ ਪੰਚਾਇਤ ਨੇ ਲਿਖ ਕੇ ਦਿੱਤਾ ਇਹਦੇ ਲਈ?
ਨਹੀਂ, ਇਹਦੇ ਬਾਰੇ ਸਾਨੂੰ ਹਜੇ ਕੋਈ ਨੌਲੇਜ ਨਹੀਂ, ਅਸੀਂ ਤਾਂ ਹੁਣੇ ਬਣੇ ਆ ਸਰ।
ਅੱਛਾ, ਤੁਹਾਡੇ ਪਰਿਵਾਰਕ ਮੈਂਬਰ ਜਿਹੜੇ ਹੁਣ ਸਰਪੰਚ ਬਣੇ ਆ, ਤੁਸੀਂ ਹਲੇ ਇਹਦੇ ਬਾਰੇ ਧਿਆਨ ਨਹੀਂ ਹੈ?
ਨਹੀਂ ਨਹੀਂ, ਹਜੇ ਹੁਣ ਵੈਸੇ ਕੱਲ੍ਹ ਡਾਕਟਰ ਸਾਹਿਬ ਇੱਥੇ ਆਏ ਸੀਗੇ, ਹੁਣ ਪਰ ਉਹਨਾਂ ਨਾਲ ਗੱਲ ਕੀਤੀ ਸੀ।
ਹਾਂਜੀ।
ਉਹ ਕਹਿੰਦੇ ਸੀ ਅਸੀਂ ਕਰਦੇ ਇਹਦੇ ਨਾਲ।
ਸਰ, ਕੀ ਨਾਂ ਤੁਹਾਡਾ?
ਮੇਰਾ ਰਾਮ ਸਿੰਘ ਜੀ, ਮੈਂ ਸਾਬਕਾ ਸਰਪੰਚ ਆ। ਤੇ ਤਕਰੀਬਨ ਨੂਰ ਜੀ ਨੇ ਦੱਸਿਆ, ਇਹ 7-8 ਸਾਲ ਤੋਂ ਸਕੂਲ ਬੰਦ ਪਿਆ ਸੀਗਾ। ਇਹਨੂੰ ਅਸੀਂ ਲੋਕਾਂ ਦੀ ਮਦਦ ਨਾਲ, ਲੋਕਾਂ ਕੋਲ ਪੈਸੇ ਲੈ ਕੇ ਦੁਬਾਰਾ ਇਹਦਾ ਰੰਗ ਰੋਗਨ, ਚਾਰ ਦੀਵਾਰੀ, ਸਮਰਸੀਬਲ ਪੰਪ ਚਾਲੂ ਕਰਕੇ ਇੱਥੇ ਅਸੀਂ ਫਿਰ ਪ੍ਰਾਇਮਰੀ ਸਕੂਲ ਸ਼ਿਫਟ ਕੀਤਾ ਸੀਗਾ। ਹੁਣ ਇੱਥੇ ਸਾਡਾ ਪ੍ਰਾਇਮਰੀ ਸਕੂਲ ਚੱਲ ਰਿਹਾ। ਮੇਰਾ ਖਿਆਲ, ਮੇਰਾ ਮੰਨਣਾ ਇਹ ਹੈ ਕਿ ਟੀਚਰਾਂ ਦੀ ਘਾਟ ਕਰਕੇ ਸਾਡਾ ਸਕੂਲ ਬੰਦ ਹੋਇਆ, ਨਹੀਂ ਤਾਂ ਸਾਡੇ ਕੋਲ ਬੱਚੇ ਇੱਥੇ 66 ਹੁੰਦੇ ਸੀਗੇ ਜੀ, ਛੇਵੀਂ ਤੋਂ ਲੈ ਕੇ ਅੱਠਵੀਂ ਤੱਕ। ਹੁਣ ਅਸੀਂ ਇਹ ਤਕਰੀਬਨ 100 ਕੁ ਬੱਚਾ ਸਾਡੇ ਕੋਲ ਪ੍ਰਾਇਮਰੀ ਸਕੂਲ 'ਚ ਪੜ੍ਹਦਾ ਆ। ਅਸੀਂ ਚਲੋ ਆਪਣੇ ਨਗਰ ਦਾ ਵੀ ਧੰਨਵਾਦ ਕਰਦੇ ਜਿਹੜਾ ਸਾਨੂੰ ਸਾਥ ਦਿੰਦੇ ਆ, ਪਰ ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ ਵੀ ਇੱਦਾਂ ਦੇ ਜਿਹੜੇ ਸਕੂਲ ਪਹਿਲੇ ਚਲਾਏ ਆ, ਉਹਨਾਂ ਨੂੰ ਬੰਦ ਨਾ ਕੀਤਾ ਜਾਵੇ, ਤਾਂ ਜੋ ਕੋਈ ਕਿਸੇ ਬੱਚੇ ਦਾ ਨੁਕਸਾਨ ਨਾ ਹੋ ਸਕੇ।
ਤੁਹਾਡੇ ਪਿੰਡ ਦੇ ਜਿਹੜੇ ਆ, ਕਿੰਨੇ ਕੁ ਪੜ੍ਹ ਲਿਖ ਕੇ ਇੱਥੋਂ ਬਣ ਚੁੱਕੇ ਨੇ ਵੱਖ-ਵੱਖ?
ਸਾਡੇ ਤਕਰੀਬਨ ਪਿੰਡ ਦੇ ਜੀ 37 ਡਾਕਟਰ ਆ, ਟੀਚਰ ਆ, ਉਹਦੇ ਵਿੱਚ ਪੁਲਿਸਮੈਨ ਆ। ਸਾਡਾ ਪਿੰਡ ਕਾਫੀ ਐਜੂਕੇਟਡ ਹੈਗਾ।
ਕਿੰਨੀ ਕੁ ਆਬਾਦੀ ਆ ਪਿੰਡ ਦੀ?
ਸਾਡੀ ਪਿੰਡ ਦੀ ਆਬਾਦੀ ਤਕਰੀਬਨ 2000 ਆਬਾਦੀ ਹੈ ਜੀ।
ਇਸ ਸਕੂਲ ਦੀ ਸਥਾਪਨਾ ਜਦੋਂ ਸਟਾਰਟਿੰਗ ਵਿੱਚ ਹੋਈ ਸੀ, ਉਹ ਕਦੋਂ ਹੋਈ ਸੀ?
ਤਕਰੀਬਨ 15 ਕੁ ਸਾਲ ਪਹਿਲਾਂ ਹੋਈ। ਸਕੂਲ ਸਾਡੇ ਦਾਨੀ ਸੱਜਣ ਨੇ ਬਣਾਇਆ ਸੀਗਾ। ਇਹ ਜਿਹੜੀ ਜਗ੍ਹਾ ਵੀ ਦਿੱਤੀ ਆ, ਇਹ ਵੀ ਸਾਡੇ ਦਾਨੀ ਸੱਜਣਾਂ ਨੇ ਦਿੱਤੀ ਸੀ। ਕਮਰੇ ਦੀ ਸੇਵਾ ਵੀ ਸਾਡੇ ਪਿੰਡ ਦੇ ਦਾਨੀ ਸੱਜਣਾਂ ਨੇ ਕੀਤੀ ਸੀ।
ਸਰਕਾਰ ਦਾ ਕੋਈ ਵੀ ਨਹੀਂ ਪੈਸੇ 'ਚ?
ਸਰਕਾਰ ਦਾ ਹੁਣ ਆਏ ਹੋਣਗੇ ਬਾਅਦ ਵਿੱਚ, ਪਹਿਲਾਂ ਕੋਈ ਸਰਕਾਰ ਦਾ ਪੈਸਾ ਨਹੀਂ ਸੀਗਾ ਜੀ।